ਹੈਗਾ ਵੀਰ ਜੀ? ਮਾੜਾ ਜਿਹਾ ਵੇਖਿਆ ਉਹ ਭਲਾ।
ਜਾਂ ਮਾਰੀ ਵੀਰ
ਮਾੜਾ ਜਿਹਾ ਵੇਖ ਕੇ ਨਾ ਤੇ ਦੱਸ ਦੇ ਤੂੰ।
ਓ ਆ ਵੀਰ ਜੀ, ਆ ਵੀਰ ਜੀ। ਇਹਨੂੰ ਲੈ ਆਓ, ਇੱਥੇ ਲੈ ਆਓ। ਨਾਂ ਕੀ ਮੇਰੇ ਭਰਾ ਦਾ?
ਮੇਰਾ ਨਾਮ ਰਵੀ ਸੀਗਾ ਯਾਰ।
ਰਵੀ?
ਆਹੋ।
ਕਿਹੜਾ ਪਿੰਡ ਆ?
ਇਹ ਲੱਦਣ ਡੇ, ਮੈਂ ਉਧਰੋਂ ਜਾਣ ਡਿਆ ਘਰ ਨੂੰ ਹੀ, ਉੱਤੋਂ ਦੀ ਉਹ ਲੱਦੇ, ਇਹ ਉਤਰ ਜਾਂਦਾ ਸੀ ਵਿਚਾਰਾ, ਫਿਰ ਲੱਦੇ ਤੇ ਪਰਾਂ ਨੂੰ ਆ ਜਾਂਦਾ ਸੀ।
ਧੱਕੇ ਨਾਲ।
ਆਹੋ, ਉਹਨਾਂ ਵੇਖਿਆ ਜਦੋਂ ਵੀ ਇਹ ਖਲੋ ਗਿਆ ਵਾ।
ਹਾਂਜੀ।
ਉਹ ਫਿਰ ਮੁੜ ਕੇ ਸ਼ੁਮਨ ਨਿਕਲ ਗਏ।
ਤੁਹਾਨੂੰ ਵੇਖ ਕੇ ਵੀ ਨਿਕਲ ਗਏ। ਹਾਂਜੀ, ਇਸ ਬੱਚੇ ਦੇ ਨਾ ਬਾਹਾਂ ਤੇ ਨਿਸ਼ਾਨ ਵੀ ਆ, ਜਿਵੇਂ ਕੋਈ ਬਲੇਡ ਵਗੈਰਾ ਮਾਰਿਆ ਹੁੰਦਾ ਵਾ। ਹਾਂਜੀ, RSRN ਲਿਖਿਆ ਵੀ ਆ। ਰਵੀ ਆਪਦਾ ਨਾਮ ਆ, N, N ਮਤਲਬ?
ਇਹ ਐਨ ਸੀਗਾ।
ਕਰੇ ਰਾਤ ਵੀਰ ਦੀ ਨਿਗਾਹ ਨਾ ਪੈਂਦੀ ਤੇ ਅੱਜ ਨੂੰ ਇਹ ਬੱਚਾ ਜਿਹੜਾ ਵਾ, ਇਹ ਗੁੱਜਰਾਂ ਦੇ ਕੋਲ ਚੱਲ ਜਾਣਾ ਸੀਗਾ। ਆ ਨੰਬਰ ਡਾਇਲ ਕਰ। ਨੰਬਰ ਲਾ। ਬੰਸ਼ੀ ਦਾ ਲਾ ਦੇ ਜਾਂ ਮੰਮੀ ਦਾ ਲਾ ਦੇ, ਪਾਪਾ ਦਾ ਲਾ ਦੇ, ਕਿਸੇ ਦਾ ਵੀ ਲਾ ਦੇ। ਇੰਨਾ ਪਤੰਦਰਾ ਵਿਆਹ ਵਾਲੀ ਕੁੜੀ ਨੂੰ ਨਹੀਂ ਤੋਰਨ ਆਉਂਦੇ ਜਿੰਨਾ ਤੈਨੂੰ ਤੋਰਨ ਆਏ ਆ। ਸਹੀ ਗੱਲ ਆ। ਤੇ ਤੂੰ ਬਹਿਣ ਨਹੀਂ ਡਿਆ। ਹੋਰ ਸੁਣਾਓ, ਠੀਕ ਠਾਕ ਜੀ? ਹੋਰ ਉਹ ਨਾ, ਨਾ, ਨਾ ਭਰਾ, ਹੋਰ ਠੀਕ ਠਾਕ ਜੀ? ਹਾਂਜੀ। ਮਿਲਿਆ ਲੱਭਾ ਭਗਤੋ?
ਹਾਂਜੀ, ਹਾਂਜੀ, ਇੱਥੇ ਫਿਰਨ ਡਿਆ ਵਾ ਸਵੇਰ ਦਾ, ਅਸੀਂ ਤੇ ਤੁਸੀਂ ਲੇਟ ਹੋ ਗਏ ਨਾ ਜਰਾ ਕੁ।
ਸਵੇਰੇ ਤੇ ਇੱਥੇ
ਇੱਥੇ ਹੀ ਆ, ਜਾਣਾ ਨਹੀਂ ਉਹਦੇ ਕੋਲ, ਲੱਭ ਜਾਂਦਾ ਹੁਣੇ।
ਇੱਥੇ ਹੀ ਜੇ ਹੁਣੇ ਹੀ ਆ ਜਾਂਦਾ। ਬੈਠੋ, ਆ ਜਾਓ।
ਕਿੰਨੇ ਕੁ ਦਿਨਾਂ ਦਾ ਇੱਥੇ ਹੈਗਾ?
ਮੇਰੇ ਖਿਆਲ ਨਾਲ 10-15 ਦਿਨ।
10 ਕੁ ਦਿਨ ਹੋ ਹੀ ਗਏ।
10 ਦਿਨ ਦਾ ਇੱਥੇ ਆ।
ਇੰਨੇ ਕੁ ਦਿਨ ਹੋ ਗਏ।
10 ਕੁ ਦਿਨ ਹੋ ਗਏ।
10 ਦਿਨ ਹੋ ਗਏ।
ਉਹ ਜਾਏ ਇਦਾਂ ਨਹੀਂ ਕਿ ਹਾਂ ਬਈ।
ਸਾਨੂੰ ਤੇ ਇਹੋ ਵੀ ਕਿ ਗੁੱਜਰਾਂ ਗਜਰਾਂ ਦੇ ਵਿਚਾਰਾ ਢਾਏ ਨਾ ਚੜ੍ਹ ਜੇ।
ਉਧਰ ਨਾ ਪਤਾ ਕਰੇ ਬੰਦਾ।
ਤਨ ਤੇ ਨਹੀਂ, ਕੱਪੜੇ ਉਦਾਂ ਤੁਰਿਆ।
ਹੈਗਾ ਵੀਰ ਜੀ? ਮਾੜਾ ਜਿਹਾ ਵੇਖਿਆ ਉਹ ਭਲਾ।
ਜਾਂ ਮਾਰੀ ਵੀਰ।
ਮਾੜਾ ਜਿਹਾ ਵੇਖ ਕੇ ਨਾ ਤੇ ਦੱਸ ਦੇ ਤੂੰ। ਨਹੀਂ, ਜਾਣਾ ਕਿਤੇ ਨਹੀਂ, ਭੱਜਣਾ ਨਹੀਂ।
ਕਿਹੜੇ ਨਾਂ ਤੇ ਨਹੀਂ, ਬਾਬਾ ਖੰਡੇ ਵਾਲਾ ਬੁਲਾਉਣ ਡਿਆ ਵਾ।
ਭੱਜਣ ਵਾਲਾ ਨਹੀਂ ਉਹ।
ਤੁਸੀਂ ਕੱਲ ਇੱਕ ਗੱਲ ਕਹੀ ਸੀ ਵੀ ਗੁੱਜਰ ਕੋਈ ਵੀਰ ਸੀਗੇ, ਉਹ ਕਹਿੰਦੇ ਵੀ ਸਾਨੂੰ ਦੇ ਦਿਓ। ਵੇਖ ਲਓ।
ਅਸੀਂ ਇਹੋ ਕਰਕੇ ਸੰਸਥਾ ਨੂੰ ਫੋਨ ਲਾਉਂਦੇ ਫਿਰਦੇ।
ਮੈਂ ਰੱਬੀ ਗਿਆ ਇੱਥੋਂ ਤੇ ਉਹ ਉੱਥੇ ਤਿੰਨ ਚਾਰ ਜਣੇ ਟੱਕਰੇ ਆ, ਚੜ੍ਹਾ ਲੈਂਦੇ ਤੇ ਉੱਤਰ ਜਾਂਦੇ, ਮੈਨੂੰ ਨਹੀਂ ਪਤਾ, ਮੈਂ ਕਿਹਾ।
ਲਿਆਂਦਾ? ਓ ਆ ਵੀਰ ਜੀ, ਆ ਵੀਰ ਜੀ। ਆ ਜਾ।
ਉੱਤਰ ਕੇ ਨਾ ਫੇਰ ਉੱਤਰ ਕੇ ਨਾ।
ਦੇ ਦਿਓ ਵੀਰ ਜੀ ਨੂੰ। ਇਹਨੂੰ ਲੈ ਆਓ, ਇੱਥੇ ਲੈ ਆਓ। ਹੱਥ ਤੇ ਮਿਲਾ। ਇੱਧਰ ਆ, ਇੱਧਰ ਆ, ਇੱਧਰ ਆ। ਨਾਂ ਕੀ ਮੇਰੇ ਭਰਾ ਦਾ?
ਮੇਰਾ ਨਾਮ ਰਵੀ ਸੀਗਾ ਯਾਰ।
ਰਵੀ?
ਆਹੋ।
ਕਿਹੜਾ ਪਿੰਡ ਆ?
ਪਿੰਡ ਅਪਰੇ ਰਹਿੰਦਾ।
ਅੱਛਾ, ਅਪਰੇ ਰਹਿੰਦਾ ਵਾ। ਅਪਰੇ ਮੈਂ ਜਾਣਦਾ ਵਾਂ, ਅਪਰੇ ਕਿੱਥੇ ਕੁ ਰਹਿੰਦਾ ਵਾ?
ਕਿੱਥੇ?
ਆਪਣਾ ਯਾਰ ਲੁਧਿਆਣੇ ਲਾਗੇ ਆ, ਲੁਧਿਆਣੇ ਜ਼ਿਲ੍ਹੇ ਚ ਆ।
ਲੁਧਿਆਣੇ ਲਾਗੇ ਅਪਰੇ ਨਹੀਂ ਸੀਗਾ ਇਹ ਮਿੰਟ।
ਮੈਂ ਅਪਰੇ ਗਿਆ, ਵਾਧੂ ਗਿਆ ਅਪਰੇ। ਅਪਰੇ ਕਿੱਥੇ ਕੁ ਰਹਿੰਦਾ ਵਾ?
ਅਪਰੇ ਰਹਿੰਦਾ ਹੁੰਦਾ ਸੀ ਅਪਰੇ।
ਹੈਂ?
ਅਪਰੇ।
ਅੱਛਾ।
ਡੈਡੀ ਦਾ ਨਾਂ ਕੀ ਆ?
ਡੈਡੀ ਦਾ ਨਾਂ ਕੀ ਆ?
ਡੈਡੀ ਦਾ ਨਾਂ ਕੀ ਆ?
ਡੈਡੀ ਦਾ ਨਾਂ ਇਹ ਗੁਰਬਖਸ਼ ਸਿੰਘ ਹੈ ਯਾਰ।
ਮੰਮੀ ਦਾ ਨਾਂ ਕੀ ਆ?
ਇੱਕ ਮਿੰਟ, ਕੀ ਨਾਂ ਦੱਸਿਆ ਡੈਡੀ ਦਾ?
ਗੁਰਬਖਸ਼ ਸਿੰਘ।
ਗੁਰਬਖਸ਼ ਸਿੰਘ। ਦਾਦੇ ਦਾ ਕੀ ਨਾਂ ਵਾ?
ਦਾਦੇ ਦਾ ਨਾਂ ਨਹੀਂ ਪਤਾ ਯਾਰ।
ਦਾਦੇ ਦਾ ਨਹੀਂ ਪਤਾ। ਕੋਈ ਮੋਬਾਈਲ ਨੰਬਰ ਯਾਦ ਆ ਘਰ ਦਾ?
ਨਹੀਂ ਯਾਰ, ਮੋਬਾਈਲ ਨੰਬਰ ਕਿੱਥੇ ਹੈਗਾ ਯਾਰ ਮੇਰੇ ਤੋਂ?
ਕੋਈ ਨੰਬਰ ਨਹੀਂ ਯਾਦ?
ਕਿਹਦਾ ਨਾਂ ਰਵੀ, ਕਿਹਦਾ ਨਾਂ ਵਾ?
ਇਹ ਰਵੀ ਮੇਰਾ ਨਾਂ।
ਇਹ ਜਗੀਰੋ ਕਿਹਦਾ ਨਾਂ ਵਾ?
ਜਗੀਰੋ ਮੇਰੀ ਮੰਮੀ ਦਾ ਨਾਂ।
ਹੁਣੇ ਕਹਿੰਦਾ ਕਿ ਮੈਨੂੰ ਮੰਮੀ ਦਾ ਨਾਂ ਨਹੀਂ ਯਾਦ।
ਹਾਂ, ਮੰਮੀ ਦਾ ਨਾਂ ਸੀਗਾ।
ਤੇ ਆਪਣਾ ਘਰ ਕਿੱਥੇ ਗਾ? ਕਿਹੜਾ ਮਹੱਲਾ ਵਾ ਜਾਂ ਕਿਹੜੀ ਪੱਤੀ ਆ, ਪਤਾ ਕੁਝ?
ਮਹੱਲਾ ਤਾਂ ਕੋਈ ਨਹੀਂ ਹੈਗਾ, ਘੁੰਮ ਫਿਰ ਕੇ ਆ ਗਿਆ ਇਹ।
ਮਹੱਲੇ ਉੱਥੇ ਕੋਈ ਘਰ ਦੇ ਲਾਗੇ ਕੋਈ ਜਗ੍ਹਾ ਹੋਵੇ, ਇਤਿਹਾਸਿਕ ਜਗ੍ਹਾ ਜਾਂ ਕੋਈ?
ਨਹੀਂ ਯਾਰ, ਮੈਂ ਨਾ ਪੁੱਛਿਆ ਇਹਨੂੰ, ਮੈਂ ਮਜ਼ਾਕ 'ਚ ਕਿਹਾ, ਮੈਂ ਕਿਹਾ ਅੱਜ
ਪਤਾ ਕੀ, ਘਰੇ ਜਾਣਾ ਵਾ ਨਾ, ਅਸੀਂ ਤੈਨੂੰ ਤੇਰੇ ਘਰੇ ਛੱਡ ਕੇ ਆਵਾਂਗੇ। ਹਾਂ।
ਮੈਂ ਵੀ ਯਾਰ
ਜੇ ਆਪਾਂ ਲੈ ਕੇ ਜਾਂਦੇ ਆ ਤੇ
ਜੇ ਆਪਾਂ ਚੱਲਦੇ ਆ ਪਰੇ, ਮੇਰੀ ਗੱਲ ਸੁਣ, ਜੇ ਪਰੇ ਚੱਲਦੇ ਆ ਤੇ ਘਰ ਪਛਾਣ ਲੇਗਾ? ਘਰ ਕਿੱਥੇ ਕਰਕੇ ਆ?
ਇਹ ਘਰ ਕਿੱਥੇ ਅਪਰੇ?
ਅਸੀਂ ਅਪਰੇ ਥਾਣੇ 'ਚ ਵੀ ਫੋਨ ਕੀਤਾ ਵੀ ਬਾਬਾ ਜੀ ਇੱਥੋਂ ਆਂਦੇ ਵੀ ਅਸੀਂ ਅਪਰੇ ਜਿਹੜਾ ਜਿਹੜਾ ਲੱਭ ਕੇ ਨਾ ਮੈਂ ਲੋਕੇਸ਼ਨ ਤੋਂ ਅਪਰੇ ਥਾਣੇ ਵੀ ਫੋਨ ਕੀਤਾ ਸੀ ਵੀ ਇਦਾਂ ਸਾਡੇ ਤੁਹਾਡੇ ਪਿੰਡ ਦਾ ਇੱਥੇ ਬੰਦਾ ਵਾ ਕੋਈ ਤੇ ਵੇਖੋ। ਉਹ ਆਂਦੇ ਸਾਨੂੰ ਫੋਟੋਆਂ ਘੱਲ ਦਿਓ। ਉੱਥੋਂ ਦੇ ਸਰਪੰਚ ਸਰਪੰਚ ਜਿੰਨੇ ਹੈਗੇ ਉਹਨਾਂ ਨੂੰ ਫੋਟੋਆਂ ਫਾਟੋਆਂ ਸਾਂਝੀਆਂ ਕੀਤੀਆਂ ਸੀ ਤੇ ਨਹੀਂ ਪਤਾ ਲੱਗਾ ਉਹਨਾਂ ਨੂੰ ਕੁਝ ਵੀ। ਆਂਦੇ ਜੇ ਸਾਨੂੰ ਕੋਈ ਸੂਹ ਮਿਲੂਗੀ ਤਾਂ ਅਸੀਂ ਤੁਹਾਨੂੰ ਦੱਸ ਦਾਂਗੇ।
ਹਾਂਜੀ, RSRN ਲਿਖਿਆ ਵੀ ਆ, ਰਵੀ ਆਪਦਾ ਨਾਮ ਆ, ਐਨ ਐਨ ਮਤਲਬ
ਇਹ ਐਨ ਸੀਗਾ, ਮੈਂਟਲ ਚ ਲੱਗ ਗਿਆ ਸੀਗਾ, ਮੈਂਟਲ ਚ।
ਅੱਛਾ।
ਤੇ ਜਿੱਦਾਂ ਕੋਈ
ਆ ਸੰਗ ਜੀ ਆ ਵਗਿਆ ਵਾ, ਇਹਦੇ ਤੇ ਓਮ ਦਾ ਨਾਮ ਵਗਿਆ ਵਾ, ਠੀਕ ਹੈ ਜੀ, ਓਮ ਦਾ ਵਗਿਆ ਵਾ, ਇਹਦੇ ਸਾਈਨ ਵਗਿਆ ਵਾ। ਅੱਜ ਅਸੀਂ ਸੰਗ ਜੀ ਖਲੋਤੇ ਆ ਜੰਤੀਪੁਰ ਖਲੋਤੇ ਆ, ਬਟਾਲੇ ਸ਼ਹਿਰ ਦੇ ਕੋਲ, ਜ਼ਿਲ੍ਹਾ ਗੁਰਦਾਸਪੁਰ। ਤੇ ਇਹ ਵੀਰ ਜੀ ਹੁਣੀ ਰਾਤ ਮੈਨੂੰ ਫੋਨ ਲਾ ਰਹੇ ਸੀ, ਇਹਨਾਂ ਦੀ ਮਗਰ ਜਿਹੜੀ ਟੀ ਸਟਾਲ ਦੀ ਦੁਕਾਨ ਵਾ। ਇਹ ਦੱਸਦੇ ਆ ਕਿ ਇਹ ਵੀਰ ਪਿਛਲੇ 8-10 ਦਿਨਾਂ ਤੋਂ ਸਾਡੇ ਏਰੀਏ ਦੇ ਵਿੱਚ ਫਿਰ ਰਿਹਾ ਵਾ ਤੇ ਰਾਤ ਦੀ ਗੱਲ ਦੱਸਦੇ ਪਏ ਸੀਗੇ ਵੀ ਗੁੱਜਰ ਵੀਰ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਗੁੱਜਰ ਵੀਰ ਇਹਨੂੰ ਵਾਰ-ਵਾਰ ਆਪਣੇ ਨਾਲ ਬਿਠਾ ਕੇ ਆਪਣੇ ਨਾਲ ਲਿਜਾਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਤੇ ਵੀਰੇ ਕਿੰਨੇ ਕੁ ਵਜੇ ਦੀ ਗੱਲ ਉਹ?
ਇਹ ਕੋਈ ਮੇਰੇ ਖਿਆਲ ਨਾਲ ਜੀ ਆ ਸ਼ਾਮਾਂ ਜੀ ਦੀ ਹਨੇਰੇ ਜਿਹੀ ਦੀ ਗੱਲ ਆ।
ਅੱਛਾ।
ਬਸ ਤੋਂ 7:30 7:45 ਦੀ।
ਕੀ ਕਹਿੰਦੇ ਤੁਹਾਨੂੰ, ਦੱਸਿਓ ਮਾੜਾ ਜਿਹਾ।
ਇਹ ਲੱਦਣ ਡੇ, ਮੈਂ ਉਧਰ ਜਾਣ ਡਿਆ ਘਰ ਨੂੰ ਹੀ, ਉੱਤੋਂ ਦੀ ਉਹ ਲਾਦੇ ਇਹ ਉਤਰ ਜਾਂਦਾ ਸੀ ਵਿਚਾਰਾ, ਫਿਰ ਲਾਦੇ ਦੇ ਪਰਾਂ ਨੂੰ ਆ ਜਾਂਦਾ ਸੀ।
ਧੱਕੇ ਨਾਲ।
ਆਹੋ, ਉਹਨਾਂ ਵੇਖਿਆ ਜਦੋਂ ਵੀ ਇਹ ਖਲੋ ਗਿਆ ਵਾ।
ਹਾਂਜੀ।
ਉਹ ਫਿਰ ਮੁੜ ਕੇ ਸ਼ੁਮਨ ਨਿਕਲ ਗਏ ਉਸ।
ਤੁਹਾਨੂੰ ਵੇਖ ਕੇ ਵੀ ਨਿਕਲ ਗਏ।
ਹਾਂਜੀ।
ਵੇਖ ਲਓ, ਇਹੋ ਜਿਹੇ ਸੰਗ ਜੀ ਹਾਲ ਆ। ਇਹੋ ਜਿਹੇ ਵੀਰ ਦਾ ਸਗੋਂ ਆਪਾਂ ਨੂੰ ਸਹਿਯੋਗ ਦੇਣਾ ਚਾਹੀਦਾ ਵਾ, ਕਿਉਂਕਿ ਇਹ ਵੀ ਕਿਸੇ ਮਾਂ ਦਾ ਪੁੱਤ ਵਾ, ਕਿਸੇ ਭੈਣ ਦਾ ਭਰਾ ਵਾ। ਆਪਣਾ ਵੀ ਜੀ ਇੱਕ ਦਿਨ ਬੱਚਾ ਲੇਟ ਆਵੇ ਨਾ ਸਕੂਲੋਂ, ਲੇਟ ਆਵੇ, ਵੈਨ 5 ਮਿੰਟ ਲੇਟ ਹੋ ਜੇ, 2 ਵਜੇ ਵੈਨ ਆਉਣੀ ਹੋਵੇ ਤੇ 2:05 ਹੋਏ ਨਾ, ਆਪਾਂ ਵੈਨ ਵਾਲੇ ਨੂੰ, ਆਪਾਂ ਸਕੂਲ ਵਾਲਿਆਂ ਨੂੰ ਫੋਨ ਲਾਉਣ ਲੱਗ ਪੈਂਦੇ ਆ।
ਹਫਤਾ ਹੋ ਗਿਆ, ਅਸੀਂ ਬੜੀਆਂ ਸੰਸਥਾਵਾਂ ਨੂੰ ਕੀਤਾ ਇਹ ਵੀ ਆ ਜਾਓ ਵਿਚਾਰੇ ਨੂੰ ਲੈ ਜਾਓ। ਸਾਨੂੰ ਇਹੋ ਦੁਖੀ ਵੀ ਇਹਨੂੰ ਕਿਸੇ ਦੇ ਗੋਹੇ ਕੋਈ ਦੇ ਵਿੱਚ ਚਲ ਗਿਆ ਨਾ, ਇਹਦੀ ਲੱਭਣਾ ਨਹੀਂ, ਗੋਹੇ ਕੂੜੇ ਦੇ ਵਿੱਚ ਚਲ ਗਿਆ ਨਾ, ਇਹਨੇ ਲੱਭਣਾ ਨਹੀਂ।
ਇਹਨੇ ਬਾਅਦ ਚ ਲੱਭਣਾ ਨਹੀਂ। ਨਹੀਂ ਲੱਭਣਾ ਨਹੀਂ।
ਆ ਤੁਹਾਡਾ ਪਿੱਛੇ ਜੇ ਕਰੀ ਕਿੰਨਾ ਘੋਲ ਹੋਇਆ ਸੀ, ਜਿਹੜੇ ਉਹ ਤੁਹਾਨੂੰ ਕੁੱਦ ਕੁੱਦ ਪੈਂਦਾ ਸੀ ਗੁੱਜਰ ਇੱਕ।
ਹਾਂਜੀ।
ਸੂਏ ਦੇ ਲਾਗੇ ਡੇਰੇ 'ਚ ਤੁਸੀਂ ਕਹਿੰਦੇ ਵੀ ਅੰਦਰ ਨਹੀਂ ਜਾਣਾ ਅਸੀਂ ਤੇ ਬਾਹਰੋਂ ਹੀ ਉਹ ਤੁਸੀਂ ਜਾਂਦੇ ਸੀ, ਮੁੜ ਕੇ ਤੁਸੀਂ ਕਿਹਾ ਵੀ ਬਾਹਰ ਆਏ ਤੇ ਫਿਰ ਤੁਸੀਂ ਜਦੋਂ ਇੱਕ ਵਾਰੀ ਫਿਰ ਆਪਣੇ ਜੋਸ਼ 'ਚ ਆਏ ਸੀ ਚੰਗਾ।
ਆਹੋ, ਹੋ ਜਾਂਦਾ, ਕਈ ਥਾਈਂ ਹੋ ਜਾਂਦਾ।
ਆਹੋ, ਉਹ ਸੂਏ ਦੇ ਨਾਲ ਹੀ ਉਹਨਾਂ ਦਾ ਡੇਰਾ ਸੀ।
ਹਾਂਜੀ।
ਤੇ ਉਹ ਵੇਖ ਕੇ ਮੈਨੂੰ ਤੇ ਉਹ ਮੈਂ ਵੀਡੀਓ ਵੇਖ ਕੇ ਆ ਨਾ। ਹਾਂਜੀ।
ਹਾਂ, ਜਗਰੂਪ ਨਾਲ ਠੀਕ ਆ।
ਬਸ, ਉਹ ਨਾਲ।
ਠੀਕ ਆ।
ਤੇ ਇਹ ਕਰਕੇ ਮੈਨੂੰ ਤੇ ਉਹ ਮੈਂ ਵੀ ਜੇ ਕਿਤੇ ਚੜ ਗਿਆ ਨਾ ਵਿਚਾਰਾ ਇਹ, ਕਿਸੇ ਦੇ ਢਾਈ ਚੜ ਗਿਆ ਤੇ ਮੁੜ ਕੇ ਔਖਾ ਹੋ ਜਾਣਾ ਵਿਚਾਰਾ ਵੀ
ਸਾਡੇ ਨਾਲ ਇੱਥੇ ਗੱਲਾਂ ਬਾਤਾਂ ਕਰਦਾ, ਬੜਾ ਹੱਸਦਾ ਖੇਡਦਾ ਵਾ ਰੋਜ਼ ਹੀ। ਇਹਨਾਂ ਮਾੜੀ ਚੰਗੀ ਨਹੀਂ।
ਔਖਾ ਹੋ ਜਾਣਾ ਜੀ।
ਜਿੱਦਾਂ ਤੁਸੀਂ ਦੱਸਿਆ।
ਬਾਂਛੀ ਕਿੱਥੇ ਬਾਂਛੀ?
ਸਿਹਤ ਕੋਈ ਏਰੀਆ ਦੱਸ ਦੇ ਮੇਰਾ ਵੀਰ ਆਪਣੇ ਚ, ਕੋਈ ਤੇਰਾ ਮੁਹੱਲਾ ਕਿਹੜਾ, ਮੁਹੱਲਾ ਕਿਹੜੀ ਪੱਤੀ ਆ?
ਕਿੱਥੇ ਮਹੱਲਾ ਕੀ ਆ, ਇਹ ਜਿੱਦਾਂ ਕੋਈ ਆਪਣਾ ਰਵਿਦਾਸ ਚੌਂਕ ਨਹੀਂ ਹੋ ਗਿਆ?
ਹਾਂ, ਰਵਿਦਾਸ ਚੌਂਕ।
ਜਗਰੂਪ ਚੌਂਕ ਹੋ ਗਿਆ ਤੇ ਇਹਨੂੰ ਪਤਾ ਹੀ ਨਹੀਂ ਲੱਗਾ ਅੱਜ ਐਤਵਾਰ।
ਨਹੀਂ, ਰਵਿਦਾਸ ਚੌਂਕ ਦੇ ਵਿੱਚ ਘਰ ਤੇਰਾ?
ਆਹੋ ਜੀ ਕਰ ਗਿਆ ਇਹ ਤੇ ਇਹਨੂੰ ਪਤਾ ਹੀ ਨਹੀਂ ਲੱਗਾ।
ਪੜਿਆ ਕਿੰਨੇ ਵਾ? ਪੜਿਆ ਕਿੰਨੇ ਵਾ? ਪੜਿਆ ਕਿਹੜੀ ਕਲਾਸਾਂ ਕਿੰਨੇ ਪੜਿਆ ਵਾ? ਉਧਰ ਵੇਖ ਮਾੜਾ ਜਿਹਾ ਕੈਮਰੇ 'ਚ।
ਮੈਂ ਕਲਾਸ ਕਿੱਥੇ ਥੋੜੋ ਪੜਿਆ ਮੈਂ ਤਾਂ।
ਕਿਹੜੇ ਸਕੂਲੇ ਪੜਿਆ ਵਾ?
ਅੱਜ ਐਤਵਾਰ ਐਤਵਾਰ ਸੀਗਾ।
ਨਹੀਂ, ਪੜਿਆ ਕਿਹੜੇ ਸਕੂਲਿਆਂ ਤੂੰ?
ਬਾਬਿਆਂ ਕੋ।
ਕਿਹੜੇ ਬਾਬਿਆਂ ਕੋਲ?
ਬਾਬਿਆਂ ਕੋ, ਜਿੱਦਾਂ ਕੋਈ ਸਕੂਲ ਚ ਪੜ੍ਹ ਲੈਂਦੇ ਹੁੰਦੇ।
ਮੈਂ ਕਿਹਾ ਕਿਹੜਾ ਸਕੂਲ ਦਾ ਕੀ ਨਾਂ ਸੀਗਾ?
ਕਿ ਸਕੂਲ ਜਿੱਦਾਂ ਕੋਈ ਆਪਣਾ ਕੋਈ ਸਕੂਲ ਨਹੀਂ ਪੜ੍ਹਦਾ ਹੁੰਦਾ ਜਿੱਦਾਂ, ਇਹ ਉਹ ਸਕੂਲ ਜਿੱਦਾਂ ਕੋਈ ਪੜ੍ਹ ਲੈਂਦੇ ਹੁੰਦੇ।
ਹਾਂ ਹਾਂ ਹਾਂ। ਨਹੀਂ, ਸਕੂਲ ਦਾ ਨਾਂ ਕੋਈ ਪਤਾ ਹੋਵੇ?
ਆਹੋ, ਸਕੂਲ ਜਿੱਦਾਂ ਪੜ੍ਹਦੇ ਜਾਂਦੇ ਹੁੰਦੇ ਸੀਗੇ ਯਾਰ।
ਜਿਹੜੀ ਵੀ ਗੱਲ ਕਰੀ ਜਾਓਗੇ ਨਾ, ਗੱਲ ਕਰੀ ਜਾਣਾ।
ਮੈਂ ਡਰ ਗਿਆ,
ਆਪਾਂ ਗਏ ਨਹੀਂ ਐਤਵਾਰ ਨਹੀਂ, ਮੈਂ ਡਰ ਗਿਆ ਸੀ।
ਉਹਦਾ ਡਰ ਗਿਆ।
ਇਹ ਨਾ ਕੋਈ ਨਾ ਹਾਦਸਾ ਹੁਸਾ ਹੋਇਆ ਕੋਈ ਇਦਾਂ ਦਾ।
ਅੱਜ ਡਰ ਗਿਆ।
ਮੈਂ ਡਰ ਗਿਆ, ਅੱਜ ਐਤਵਾਰ ਹੀ ਬਾਬੇ ਕੋ ਗਏ ਹਾਂ।
ਕਈ ਵਾਰ ਕੀ ਹੁੰਦਾ ਕਿ ਇਹਨਾਂ ਨਾਲ ਜਿਵੇਂ ਇਹਨਾਂ ਨਾਲ ਕਰੀਦਾ ਨਾ, ਆਪਾਂ ਕਹਿੰਦੇ ਹੁੰਦੇ ਕਾਉਂਸਲਿੰਗ ਕਰੀਦੀ ਆ ਜਿੱਦੀ ਦਾ ਇਹਨਾਂ ਨਾਲ, ਫਿਰ ਇਹਨਾਂ ਨੇ ਕੋਈ ਨਾ ਕੋਈ ਦੱਸ ਦੇਣਾ ਹੁੰਦਾ।
ਬੜਾ ਹਾਂਜੀ, ਹਾਂਜੀ।
ਅੱਗੇ ਇੱਕ ਮੈਂ ਵੀਡੀਓ ਪਾਈ ਸੀ, ਉਸ ਬੰਦਾ 20 ਸਾਲੀ ਲੱਭਾ। ਮੈਂ ਉਹਨੂੰ ਪੁੱਛ ਲਿਆ ਵੀ ਤੇਰੇ ਬੱਬੇ ਤੇਰੇ ਆਪਣਾ ਪਿੰਡ ਕਿਹੜਾ ਵਾ? ਕਹਿੰਦਾ ਮੇਰਾ ਪਿੰਡ ਆ। ਤੇ ਮੈਂ ਤੇਰਾ ਸਹੁਰਾ ਪਿੰਡ ਕਿਹੜਾ ਵਾ? ਉਹ ਕਹਿੰਦਾ ਸਹੁਰਾ ਪਿੰਡ ਆ। ਸਹੁਰੇ ਪਿੰਡ ਵਾਲਿਆਂ ਨੂੰ ਕੋਈ ਵੀਰ ਜਾਣਦਾ ਸੀ ਤੇ ਉਹਨੇ ਆਪਣੀ ਵੀਡੀਓ ਵੇਖ ਲਈ। ਕਹਿੰਦਾ ਬਈ ਮੈਂ ਉਹਨਾਂ ਨੂੰ ਜਾਣਦਾ ਵਾਂ। ਤੇ ਉਹਨਾਂ ਨੇ ਫਿਰ ਮੇਰਾ ਕਨੈਕਟ ਕੀਤਾ, ਉਹਦੇ ਸਾਲਿਆਂ ਨਾਲ ਕਨੈਕਟ ਕੀਤਾ ਤੇ 20 ਸਾਲਾਂ ਬਾਅਦ ਉਹ ਪਰਿਵਾਰ ਲੱਗਾ। ਇਸਲਾਮਾਬਾਦ ਚੌਂਕ ਚੋਂ ਚੁੱਕਿਆ ਸੀ ਅੰਮ੍ਰਿਤਸਰੋਂ ਮੈਂ।
ਠੀਕ ਹੈ, ਠੀਕ ਹੈ।
ਐਦਾਂ ਮੈਂ ਆਖਣ ਡਿਆ, ਤੇਰੇ ਨਾਨਕੇ ਕਿਹੜੀ ਜਗ੍ਹਾ ਵਾ?
ਨਾਨਕੇ ਆ ਮਾਸੀ ਉਹਨਾਂ ਦੇ ਕੈਂਚਲ ਤੇ ਲੱਗਿਆ ਸੀ।
ਕਿੱਥੇ ਮਾਸੀ ਤੇਰੀ ਰਹਿੰਦੀ ਕਿੱਥੇ ਆ? ਮਾਮੇ ਤੇਰੇ ਕਿੱਥੇ ਰਹਿੰਦੇ ਆ?
ਅੱਜ ਜਿੱਦਾਂ ਨਵੇਂ ਸ਼ਹਿਰ ਨਹੀਂ ਰਹਿੰਦੇ ਹੁੰਦੇ ਸੀਗੇ, ਨਵੇਂ ਸ਼ਹਿਰ ਬਾਬਿਆਂ ਕੋ।
ਕਿਹੜੇ ਪਿੰਡ ਰਹਿੰਦੇ ਨਾਨਕੇ ਤੇਰੇ?
ਪਿੰਡ 'ਚ ਆਪਣੇ ਘੁੰਮਦੇ ਫਿਰਦੇ ਨੀ ਰਹਿੰਦੇ ਹੁੰਦੇ ਸੀਗੇ।
ਤੇਰਾ ਨਾਨਕਾ ਪਿੰਡ ਕਿਹੜਾ ਕਿਹੜਾ ਪਿੰਡ ਵਾ? ਪਿੰਡ ਦਾ ਨਾਂ ਕੀ ਆ?
ਮੈਂ ਯਾਰ ਇਹਨੂੰ ਮੈਂ ਪੁੱਛਿਆ, ਇਹ ਡਰ ਗਿਆ ਮੈਂਟਲ 'ਚ
ਏਦਾਂ ਕਰੀ ਜਾਣਾ ਬਸ।
ਸੰਗਤ ਜੀ, ਅਸੀਂ ਕਾਫੀ ਕੋਸ਼ਿਸ਼ ਕਰ ਰਹੇ ਹਾਂ ਵੀਰ ਨੂੰ ਇਹਦਾ ਵੀਰ ਦਾ ਐਡਰੈਸ ਪਤਾ ਕਰਨ ਦੀ।
ਤੇ ਮੈਂ ਘੁੰਮ ਫਿਰ ਕੇ ਗਿਆ।
ਇਹਨੇ ਅਪਰਾ ਦੱਸਿਆ ਵਾ, ਪਰ ਅਪਰਾ ਤੁਹਾਨੂੰ ਪਤਾ ਵਾ ਕਿ ਜਿੰਨਾ ਚਿਰ ਉਹਦਾ ਆਪਾਂ ਨੂੰ ਕੋਈ ਗਲੀ ਮੁਹੱਲਾ ਨਹੀਂ ਪਤਾ, ਐਦਾਂ ਆਪਾਂ ਨੂੰ ਲੱਭਣਾ ਬਹੁਤ ਔਖਾ ਵਾ। ਸੋ ਮੈਂ ਅਪਰੇ ਦੇ ਭੈਣ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਜਾਂ ਉੱਥੋਂ ਦੇ ਲਾਗੇ ਬੰਨੇ ਦੇ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਇੱਕ ਵਾਰੀ ਵੀਰ ਨੂੰ ਚੰਗੀ ਤਰ੍ਹਾਂ ਵੇਖ ਲਿਓ ਤੇ ਇਹਦਾ ਕਿਸੇ ਵੀਰ ਭਰਾ ਨੂੰ ਜੇ ਐਡਰੈਸ ਪਤਾ ਵਾ ਤਾਂ ਸਾਡਾ ਮੋਬਾਈਲ ਨੰਬਰ ਉੱਪਰ ਵੀਡੀਓ ਦੇ ਉੱਪਰ ਦਿੱਤਾ ਵਾ। ਠੀਕ ਹੈ ਜੀ। ਹਿੰਮਤ ਵੀਰ ਜੀ ਵੀ ਮੇਰੇ ਨਾਲ ਵਾ, ਇਹਨਾਂ ਨੇ ਵੀ ਇਹਦੀ ਬੱਚੇ ਦੀ ਵੀਡੀਓ ਪਾਉਣੀ ਆ। ਇਹਨਾਂ ਦਾ ਮੋਬਾਈਲ ਨੰਬਰ ਵੀ ਇਹ ਆਪਣੀ ਵੀਡੀਓ ਦੇ ਉੱਪਰ ਦੇਣਗੇ। ਜੇਕਰ ਕੋਈ ਵੀਰ ਹਿੰਮਤ ਵੀਰ ਦੇ ਥਰੂ ਇਸ ਵੀਡੀਓ ਨੂੰ ਵੇਖੇ ਤਾਂ ਹਿੰਮਤ ਵੀਰ ਨਾਲ ਜ਼ਰੂਰ ਕੰਟੈਕਟ ਕਰਿਓ। ਤੇ ਜੇਕਰ ਕਿਸੇ ਵੀਰ ਨੂੰ ਇਹਦਾ ਐਡਰੈਸ ਨਹੀਂ ਵੀ ਪਤਾ, ਪਰ ਫਿਰ ਵੀ ਇਹਦਾ ਘਰ ਲੱਭਣ ਦੇ ਵਿੱਚ ਸਹਿਯੋਗ ਕਰ ਸਕਦਾ ਵਾ, ਇਸ ਬੱਚੇ ਦੀ ਵੀਡੀਓ ਸ਼ੇਅਰ ਕਰ ਸਕਦਾ ਵਾ। ਹੋ ਸਕਦਾ ਵਾ ਕਿ ਇਹਦੀ ਮਾਂ ਵਿਚਾਰੀ ਜਾਂ ਇਹਦੀ ਭੈਣ ਜਾਂ ਇਹਦਾ ਪਿਓ ਜਾਂ ਇਹਦਾ ਭਰਾ, ਕੋਈ ਨਾ ਕੋਈ ਇਹਦਾ ਵਿਚਾਰੇ ਦਾ ਜਿਹੜਾ ਘਰ ਪਰਿਵਾਰ ਦਾ ਮੈਂਬਰ ਆ, ਇਹਨੂੰ ਲੱਭ ਰਿਹਾ ਹੋਊਗਾ, ਇਹਨੂੰ ਉਡੀਕ ਰਿਹਾ ਹੋਊਗਾ। ਤੁਹਾਨੂੰ ਵੀ ਪਤਾ ਵਾ ਕਿ ਅੱਜ ਕੱਲ੍ਹ ਜ਼ਮਾਨਾ ਚੰਗਾ ਨਹੀਂ ਹੈਗਾ। ਇਹ ਬੱਚੇ ਨੂੰ ਇਹਨਾਂ ਵੀਰਾਂ ਨੇ ਵੇਖ ਲਿਆ ਤੇ ਮੈਂ ਧੰਨਵਾਦ ਕਰਦਾ ਇਹਨਾਂ ਵੀਰਾਂ ਦਾ। ਜੇਕਰ ਇਹ ਰਾਤ ਵੀਰ ਦੀ ਨਿਗਾਹ ਨਾ ਪੈਂਦੀ ਤੇ ਅੱਜ ਨੂੰ ਇਹ ਬੱਚਾ ਜਿਹੜਾ ਵਾ ਇਹ ਗੁੱਜਰਾਂ ਦੇ ਕੋਲ ਚੱਲ ਜਾਣਾ ਸੀਗਾ ਤੇ ਉਹ ਜੋ ਇਹਨਾਂ ਦੇ ਹਾਲਾਤ ਕਰਦੇ ਆ ਤੁਹਾਨੂੰ ਖੁਦ ਪਤਾ ਵਾ। ਸੋ ਇਸ ਬੱਚੇ ਦੀ ਵੀਡੀਓ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਇਸ ਬੱਚੇ ਦਾ ਆਪਾਂ ਪਰਿਵਾਰ ਲੱਭ ਲਈਏ।
ਕੋਈ ਨਾ ਯਾਰ ਦੋਸਤ ਸੀ ਬਾਂਛੀ।
ਅੱਛਾ,
ਬਾਂਛੀ ਕਿੱਥੇ? ਬਾਂਛੀ
ਬੰਛੀ ਸੀ ਇਹ, ਬੰਛੀ ਯਾਰ, ਬੰਛੀ ਇਹਨੂੰ ਪਤਾ ਹੀ ਨਹੀਂ ਲੱਗਾ ਯਾਰ।
ਕਿੱਥੇ ਗਿਆ ਬਾਂਛੀ?
ਨੰਬਰ ਯਾਦ ਆ ਬੰਸ਼ੀ ਦਾ?
ਨੰਬਰ ਕਿੱਥੇ
ਕੀ ਮੋਬਾਈਲ ਨੰਬਰ ਉਹਦਾ ਆ? ਫੋਨ ਦਿਓ ਮਾੜਾ ਜਿਹਾ ਇਹਨੂੰ, ਫੋਨ ਦਿਓ।
ਇਹਨੂੰ ਨਹੀਂ ਯਾਰ, ਯਾਰ ਫੋਨ ਕੌਣ ਪੁੱਛਦਾ ਜਗ੍ਹਾ ਕਹਿੰਦਾ ਫੋਨ ਪੁੱਛਦਾ ਰਹਿੰਦਾ।
ਮੋਬਾਈਲ ਨੰਬਰ ਲਾ, ਡਾਇਲ ਕਰ, ਨੰਬਰ ਡਾਇਲ ਕਰ।
ਆ ਲੈ ਨੰਬਰ ਲਾ, ਨੰਬਰ ਲਾ।
ਆ ਨੰਬਰ ਡਾਇਲ ਕਰ। ਬੰਸ਼ੀ ਦਾ ਲਾ ਦੇ ਜਾਂ ਮੰਮੀ ਦਾ ਲਾ ਦੇ, ਪਾਪਾ ਦਾ ਲਾ ਦੇ, ਕਿਸੇ ਦਾ ਵੀ ਲਾ ਦੇ।
ਕਿਸੇ ਦਾ ਲਾ ਦੇ।
ਮੈਨੂੰ ਯਾਰ ਹੁਣ ਵੀ ਇਹਦਾ ਨੰਬਰ ਥੋੜੋ ਪਤਾ ਯਾਰ।
ਇੱਕ ਅੱਧੇ ਦਾ ਤੇ ਯਾਦ ਹੋਊਗਾ, ਪੜ੍ਹਿਆ ਲਿਖਿਆ ਯਾਰ ਤੂੰ ਹੈਗਾ ਵਾ,
ਕਿਹਦਾ ਨੰਬਰ ਯਾਦ ਹੈਗਾ ਤੈਨੂੰ?
ਕਿੱਥੇ ਕਿੱਥੇ
ਨੌਜਵਾਨ ਮੁੰਡਾ ਵਾ ਤੂੰ।
ਕਿਹਦਾ ਨੰਬਰ ਯਾਦ ਆ
ਇਹਦਾ ਨੰਬਰ ਕੋਈ ਵੀ ਨਹੀਂ ਯਾਦ ਹੈਗਾ ਯਾਰ।
ਕਿਸੇ ਦਾ ਵੀ ਨਹੀਂ ਯਾਦ? ਮੰਮੀ ਦਾ, ਡੈਡੀ ਦਾ, ਭਰਾ ਦਾ, ਭੈਣ ਦਾ।
ਤੈਨੂੰ? ਆਪਣਾ ਨੰਬਰ ਯਾਦ ਆ ਪਹਿਲਾਂ?
ਆਹੋ, ਇਹਨੂੰ ਪਤਾ ਸੀਗਾ
ਤੇਰਾ ਆਪਦਾ ਨੰਬਰ ਹੈਗਾ? ਤੇਰੇ ਤੋਂ ਫੋਨ ਹੈਗਾ ਸੀਗਾ?
ਨਹੀਂ, ਆਪਦਾ ਨੰਬਰ ਸੀਗਾ ਬਾਬਿਆਂ ਕੋ, ਬਾਬਿਆਂ ਕੋ ਨੰਬਰ ਸੀਗਾ।
ਕਿਹੜੇ ਬਾਬੇ ਸੀਗੇ?
ਜਿੱਦਾਂ ਕੋਈ ਬਾਬੇ ਆ ਗਏ, ਕੋਈ ਸੰਤ ਬਾਬੇ ਆ ਗਏ, ਡੇਰੇ ਬਾਬਿਆਂ ਕੋ ਆ ਗਏ, ਜਿੱਦਾਂ ਆਪਾਂ ਚੱਲੇ ਸੀਗੇ ਮੈਂਟਲ 'ਚ ਤੇ ਮੈਂ
ਇਹ ਬਾਬੇ ਸੌਂਦਾ ਸੌਂਦਾ ਫਿਰ ਰੋਟੀ ਰਾਟੀ ਕਿੱਥੋਂ ਖਾਂਦਾ ਫਿਰ ਇਹ?
ਇੱਥੋਂ ਖਵਾ ਦਈਦਾ
ਵੀ ਕੁਛ
ਅੱਛਾ, ਤੁਸੀਂ ਖਵਾ
ਕੁਛ ਨਾ
ਉਹ
ਨਹੀਂ ਕਿਹਾ ਯਾਰ
ਦਿੰਦੇ।
ਇੱਥੋਂ ਖਵਾ ਦਈਦਾ।
ਸੌਂਦਾ ਕਿੱਥੇ ਫਿਰ?
ਉਹਦੇ।
ਇੱਥੇ ਕੱਪੜੇ ਵੀ ਦਿੱਤੇ ਇਹਨੂੰ,
ਇਦਾਂ ਹੀ ਇੱਥੇ ਚੌਂਕੀਦਾਰ ਹੁੰਦੇ ਆ ਰਾਤ,
ਹਾਂ,
ਕੱਪੜੇ ਵੀ ਦਿੱਤੇ ਲਾ ਤੇ ਇਹਨੇ ਪਜਾਮਾ ਵੀ
ਚੌਂਕੀਦਾਰਾਂ ਕੋਲ ਰਾਤ ਨੂੰ।
ਬਾਹਰ ਸੌ ਜਾਂਦਾ ਇੱਥੇ।
ਪਵਾਇਆ ਬੜਾ ਵਧੀਆ।
ਹਾਂ, ਬਾਹਰ ਹੀ
ਹੁਣ
ਅੱਛਾ,
ਆ, ਉੱਥੇ ਚੌਂਕੀਦਾਰ ਬਹਿ ਜਾਂਦੇ ਚੌਂਕੀ।
ਵੀ ਪੈਂਟ ਇਹਨੇ ਪਾਟੀ ਪਾਈ ਆ।
ਤੇ ਇਹਨੂੰ ਕੱਪੜੇ ਵੀ ਪਵਾਏ, ਸਾਰਾ ਕੁਝ ਕੀਤਾ ਇਹਨੇ, ਫੇਰ ਲਾ ਦਿੰਦਾ।
ਵੀ ਦਿੱਤੇ ਸੀ ਦੋ, ਇਹ ਵੀ ਮਾਈਕ ਤੇ ਰੱਖ ਹੁੰਦਾ ਤੇ
ਉਹ ਸਾਡੇ ਨਾਲ ਹੀ ਵੀਰ ਦੀ ਫਾਸਟ ਫੂਡ ਆ, ਚਾਹ ਬਣਾਈ ਦੀ ਇਹਨੂੰ ਦੇ ਦੀ ਆਵਾਜ਼ ਮਾਰ ਕੇ ਆ ਜਾ। ਸਾਡੇ ਨਾਲ ਬੜਾ ਇਹਨਾਂ ਸਿਰ ਆਇਆ ਆਪਾਂ ਬੜਾ ਜ਼ਿਆਦਾ, ਪਰ ਨਹੀਂ ਵਿਚਾਰੇ ਦਾ ਕੋਈ ਪਤਾ।
ਹਜੇ ਕੋਈ ਜ਼ਿਆਦੇ ਦਿਨ ਨਹੀਂ ਘਰੋਂ ਹੋਏ ਆਏ ਨੂੰ ਹੋਏ।
ਹਾਂਜੀ ਹਾਂਜੀ।
ਕੋਈ ਮੈਨੂੰ ਲੱਗਦਾ ਵਾ ਕਿ ਤੁਸੀਂ 8-10 ਦਿਨ ਜਿਵੇਂ ਕਹਿ ਰਹੇ ਨਾ, ਵੱਧ ਤੋਂ ਵੱਧ ਇਸ ਤੋਂ ਵੱਧ ਦਿਨ ਨਹੀਂ ਹੋਏ, ਕਿਉਂਕਿ ਜ਼ਿਆਦੇ ਦਿਨ ਹੋਏ ਇਹਦੇ ਨਾ ਇਹਦੀ ਕਟਿੰਗ ਵੀ ਇਹਦੀ ਤਾਜ਼ਾ ਹੋਈ ਆ, ਠੀਕ ਹੈ ਜੀ, ਨਹੁੰ ਵੀ ਇਹਦੇ ਤਾਜ਼ਾ ਕੱਟੇ ਆ।
ਤੇ ਚਪਲਾਂ ਚੁਪਲਾਂ ਵੀ ਲਾ ਦਿੰਦਾ, ਹੁਣ ਪੈਰਾਂ ਤੇ ਜ਼ਖਮ ਹੋਣ ਡੇ ਪਏ ਆ ਇਹਦੇ। ਇਹ ਥੋੜੇ ਜਿਹੇ ਛੋਟੇ ਜਿਹੇ ਸੀ ਉਦੋਂ, ਹੁਣ ਆ ਕਾਫੀ ਵੱਡੇ ਹੋ ਗਏ ਅੱਜ ਮੱਖੀਆਂ।
ਮੈਨੂੰ ਤੇ ਜਿਵੇਂ ਐ ਲੱਗਦਾ ਜਿਵੇਂ 8-10 ਦਿਨ ਤੋਂ ਵੀ ਘੱਟ ਹੁੰਦੇ ਆ ਇਹਨੂੰ।
ਪਹਿਲਾਂ ਦਾ ਵੀ ਰਹਿੰਦਾ ਇੱਥੇ।
ਤੁਸੀਂ ਕਰਵਾਈ ਹੋਣੀ ਇੱਥੋਂ? ਕਿਸੇ ਨੇ ਕੱਟ ਕੁੱਟ ਦਿੱਤੀ ਆ?
ਇਹਦਾ ਕਟਿੰਗ ਕੁਟਿੰਗ ਕੀਤੀ ਆ।
ਆ ਕੀ ਖਾਂਦੇ ਆ?
ਇਹ ਡਰ ਗਿਆ ਨਹੀਂ ਯਾਰ ਭਾਈ, ਇਹ ਮੈਂ ਡਰ ਨਹੀਂ, ਇਹ ਆਲੂ ਸੀਗਾ ਮੈਂਟਲ ਚ।
ਖਾਂਦੇ ਆ? ਹਾਂ।
ਹਾਂਜੀ, ਇਸ ਬੱਚੇ ਦੇ ਨਾ ਬਾਹਾਂ ਤੇ ਨਿਸ਼ਾਨ ਵੀ ਆ, ਜਿਵੇਂ ਕੋਈ ਬਲੇਡ ਵਗੈਰਾ ਮਾਰਿਆ ਹੁੰਦਾ ਵਾ।
ਲੱਗ ਗਿਆ ਸੀ ਨਾ ਤੇ ਇਹਨੂੰ ਪਤਾ ਹੀ ਲੱਗਾ।
ਨਹੀਂ ਆ ਆ ਕੀ ਸੁਣਿਆ ਨਾ, ਤੂੰ ਮੈਨੂੰ ਦੱਸ ਦੇ।
ਮੈਂ ਵੀ ਡਰ ਗਿਆ।
ਮੈਨੂੰ ਦੱਸ ਦੇ।
ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਗੁਰੂ ਰਾਮਦਾਸ। ਚੰਗਾ ਜੀ, ਚੰਗਾ ਵਾਹਿਗੁਰੂ ਜੀ, ਧੰਨਵਾਦ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਭਰਾਵਾਂ ਦਾ ਜੀ। ਆ ਜਾ ਆ ਜਾ, ਅੱਗੇ ਬਿਠਾਣਾ।
ਹਾਂ, ਚੱਲੀਏ ਆਪਾਂ।
ਓਏ ਇੱਥੇ ਆ ਜਾ, ਅਗਲੇ ਬੰਨੇ ਆ ਜਾ ਤੂੰ ਮੇਰੇ ਨਾਲ ਬਹਿ ਜਾ। ਲੋ ਆ ਲੋ, ਹਾਂਜੀ, ਦਿਹਾੜੀ ਰਹਿ ਇੰਨਾ ਪਤੰਦਰਾ ਵਿਆਹ ਵਾਲੀ ਕੁੜੀ ਨੂੰ ਨਹੀਂ ਤੋਰਨ ਆਉਂਦੇ ਜਿੰਨਾ ਤੈਨੂੰ ਤੋਰਨ ਆਏ ਆ।
ਅੱਜ ਚੱਲ ਜਾ।
ਸਹੀ ਗੱਲ ਆ, ਤੇ ਤੂੰ ਬਹਿ ਨਹੀਂ ਡਿਆ।
ਬਹਿ ਜਾ, ਬਹਿ ਜਾ।
ਸਵੇਰੇ ਫੇਰ ਲੈ ਆਇਓ ਉਹਨੂੰ।
ਬਹਿ ਜਾ, ਬਹਿ ਜਾ ਮੇਰਾ ਪੁੱਤ, ਬਹਿ ਜਾ। ਇੱਧਰ ਜਾ।
ਥੋੜਾ ਨਾ ਸਵੇਰੇ ਟੈਨਸ਼ਨ ਨਾ ਲੈ, ਸਵੇਰੇ ਫੇਰ ਆ ਜੀ।
ਬਾਰੀ ਬੂਰੀ ਤਾਂ ਨਹੀਂ ਖੋਲਦਾ?
ਨਹੀਂ ਨਹੀਂ, ਉਹ ਉਧਰ ਲੋਕ।
ਚੰਗਾ ਚੰਗਾ ਜੀ, ਆ ਜਾ ਪੁੱਤ, ਤੂੰ ਵੀ ਆ ਜਾ ਨਾਲ ਹੁਣ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਹਿੰਮਤ ਵੀਰ ਜੀ, ਲਾਓਗੇ ਗੱਡੀ ਜੀ? ਲਾਓ। ਚੰਗਾ ਜੀ, ਗਲਤੀਆਂ ਸ਼ਲਤੀਆਂ ਕਰਿਓ ਮਾਫ, ਠੀਕ ਹੈ ਜੀ। ਹਾਂ, ਧੰਨਵਾਦ ਤੁਹਾਡੇ। ਚੰਗਾ ਵੀਰ ਜੀ, ਵਾਹਿਗੁਰੂ ਭਲਾ ਕਰੇ ਸਾਰੇ ਭਰਾਵਾਂ ਦਾ। ਓਕੇ, ਵਾਹਿਗੁਰੂ ਜੀ। ਆ ਜਾ ਆਕਾਸ਼। ਵਾਹਿਗੁਰੂ। ਹੋਰ ਠੀਕ।